ਜਿਹੜੇ ਪ੍ਰਦਰਸ਼ਨਕਾਰੀਆਂ ਨੂੰ ਰੋਕਿਆ ਗਿਆ
ਮੈਂ ਇੱਥੋਂ ਤੱਕ ਜਾ ਕੇ ਦੇਖਦਾ ਜੀ, ਆਪਦੇ ਇੱਕ ਵਾਰ ਦੇਖਦਾ ਮੈਨੂੰ ਕੀ ਕਹਿੰਦੇ ਨੇ। ਅਗਰ ਉਹ ਨਹੀਂ ਜਾਣ ਦੇਣਗੇ ਤਾਂ ਰੁਕਾਂਗਾ। ਪਰ ਇਹ ਤੁਸੀਂ ਬਿਲਕੁਲ ਜਾਣਦੇ ਹੋ ਇਹਨੇ ਵੀ ਐਡੀ ਜ਼ਬਰਦਸਤੀ, ਤਾਨਾਸ਼ਾਹੀ, ਧੱਕਾਸ਼ਾਹੀ ਕਦੇ ਵੀ ਕਿਤੇ ਲੋਕਤੰਤਰ ਦੇ ਵਿੱਚ ਹੁੰਦੀ ਨਹੀਂ ਵੇਖੀ। ਅੱਜ ਤੱਕ ਜਿਹੜੀਆਂ ਅਸੀਂ ਗੱਲਾਂ ਕਹਿ ਰਹੇ ਹਾਂ ਬਾਰ-ਬਾਰ ਕਿ ਸਰਕਾਰ ਗੈਰ ਲੋਕਤਾਂਤਰਿਕ ਹੈ, ਲੋਕਤੰਤਰ ਦਾ ਇਸਤੇਮਾਲ ਕਰਦੇ ਹੋਏ ਲੋਕਤੰਤਰ ਦਾ ਗਲਾ ਘੁੱਟ ਰਹੀ ਹੈ, ਅੱਜ ਇਹ ਸਰਕਾਰ ਨੇ ਉਹ ਕਰਕੇ ਦਿਖਾ ਦਿੱਤਾ। ਇੱਥੇ ਵੀ ਪਹਿਲਾਂ ਅਫਸਰ ਬਦਲ ਦਿੱਤਾ, ਜਿਹਨੇ ਵਿਡਰਾਲ ਫਾਰਮ ਬੰਟੀ ਦਾ ਐਕਸੈਪਟ ਕੀਤਾ, ਉਹਨੂੰ ਬਦਲ ਦਿੱਤਾ, ਉਹ ਛੁੱਟੀ ਉਹ ਚਲਿਆ ਗਿਆ, ਉਹਦੀ ਜਗ੍ਹਾ ਦੂਜੇ ਅਫਸਰ ਨੂੰ ਉੱਥੇ ਬਿਠਾ ਦਿੱਤਾ। ਉਹਨੇ ਇਹਨੂੰ ਚਿੱਠੀ ਲਿਖਤੀ ਕਿ ਤੂੰ ਫੇਰ ਆ ਕੇ ਦੱਸ। ਇਹ ਕਿਤੇ ਕਾਨੂੰਨ 'ਚ ਹੀ ਨਹੀਂ, ਜਿਹੜਾ ਰੂਲ ਹੈ, ਰੈਲੇਵੈਂਟ ਰੈਗੂਲੇਸ਼ਨਸ ਨੇ ਇਲੈਕਸ਼ਨ ਦੇ ਵਾਸਤੇ, ਉਹਦੇ ਵਿੱਚ ਇਹ ਗੱਲ ਹੀ ਨਹੀਂ ਹੈ। ਉਹਦੇ ਵਿੱਚ ਤਾਂ ਅੱਜ ਵੀ ਆ ਕੇ ਵਿਡਰਾਅ ਕਰ ਸਕਦਾ ਸੀ, ਵਿਡਰਾਅ ਉਹਨੇ ਕੀਤਾ, ਫਿਰ ਉਹਨੂੰ
ਬਾਂਸਲ ਸਾਹਿਬ, ਇਹ ਵੀ ਸੁਣਨ ਚ ਆ ਰਿਹਾ ਕਿ ਅੱਗੇ ਹੋ ਸਕਦੇ ਨੇ ਇਲੈਕਸ਼ਨ ਜੀ।
ਇਹਦੇ ਪਿੱਛੇ ਜੇਕਰ ਗੱਲ ਕੀਤੀ ਜਾਵੇ ਤਾਂ ਬਾਂਸਲ ਜੀ, ਜਿਸ ਤਰੀਕੇ ਦੇ ਨਾਲ ਹਾਈ ਕੋਰਟ ਦਾ ਤੁਸੀਂ ਰੁਖ ਕੀਤਾ ਸੀ, ਹਾਈ ਕੋਰਟ ਨੇ ਇਹ ਗੱਲ ਕਹੀ ਹੈ ਜੀ, ਸਿੱਧੇ ਤੌਰ ਤੇ ਵੀਡੀਓਗ੍ਰਾਫੀ ਹੋਵੇਗੀ, ਕਮਿਸ਼ਨਰ ਨਹੀਂ ਨਿਯੁਕਤ ਕੀਤਾ ਜਾਵੇਗਾ।
ਬੰਟੀ ਆ ਗਿਆ। ਕਰ ਦਿੱਤਾ ਉਹਨੇ। ਵੀਡੀਓਗ੍ਰਾਫੀ ਇਹ ਵੀ ਹੋਣੀ ਚਾਹੀਦੀ ਹੈ ਅੱਜ ਦੀ ਸਾਰੀ ਚੀਜ਼। ਹਾਈ ਕੋਰਟ ਦੀ ਵੀ ਪਰਵਾਹ ਨਹੀਂ ਕੀਤੀ ਇਹਨਾਂ ਨੇ, ਉਹਦੀ ਵੀ ਪਰਵਾਹ ਨਹੀਂ ਕੀਤੀ ਹਾਈ ਕੋਰਟ ਦੇ ਆਰਡਰ ਦੀ ਕਿ ਵੀਡੀਓਗ੍ਰਾਫੀ ਕਰਨ। ਅੱਜ ਇਹਨਾਂ ਨੇ ਜਿਹੜਾ ਇਹਨਾਂ ਨੇ ਪ੍ਰੀਜ਼ਾਈਡਿੰਗ ਆਫੀਸਰ ਬਣਾਇਆ ਸੀ, ਇੱਕ ਨੋਮੀਨੇਟਡ ਕਾਉਂਸਲਰ, ਉਸੇ ਨੂੰ ਬਿਮਾਰ ਕਰ ਦਿੱਤਾ। ਹੁਣ ਤਾਂ ਸਹੀ ਤਰੀਕਾ ਇਹ ਹੈ ਕਿ ਕੋਰਟ ਦਾ ਆ ਗਿਆ ਕਿ ਕੋਰਟ ਇਹਨੂੰ ਇਲੈਕਸ਼ਨ ਨੂੰ ਮੋਨੀਟਰ ਹੀ ਕਰੇ, ਆਪਣੇ ਭੇਜਣ। ਕਾਨੂੰਨ ਦੇ ਉਲਟ ਇਹ ਜੀ, ਕਿਉਂਕਿ ਆਰਟੀਕਲ 226 ਦੇ ਵਿੱਚ ਅਗਰ ਇਸ ਤਰ੍ਹਾਂ ਦੇ ਉਲੰਘਣ ਕਰ ਰਹੀ ਹੈ ਸਰਕਾਰ, ਤਾਂ ਇਹਦੇ ਵਾਸਤੇ ਸਹੀ ਤਰੀਕਾ ਹੀ ਹੋਏਗਾ ਕਿ ਅੱਜ ਮੈਂ ਤਾਂ ਸਿਰਫ ਅਸੀਂ ਰਿਕੁਐਸਟ ਹੀ ਇੱਕ ਦਰਖਾਸਤ ਕਰ ਸਕਦੇ ਹਾਂ ਕੋਰਟ ਨੂੰ ਕਿ ਹੁਣ ਇਹ ਕੇਸ ਇਹੋ ਜਿਹਾ ਬਣ ਗਿਆ, ਅੱਜ ਤੱਕ ਖਾਸ ਤੌਰ ਤੇ ਬਣ ਗਿਆ ਕਿ ਹੁਣ ਉੱਪਰੋਂ ਹੀ ਮੋਨੀਟਰ ਹੋ ਕੇ ਕਰਨ। ਪਰ ਇਹ ਬੀਜੇਪੀ ਦਾ ਕੋਸ਼ਿਸ਼ ਇਹ ਜੋ ਹੈ ਕਿ ਅਸੀਂ ਇੰਨੀ ਦੇਰ ਦੇ ਵਿੱਚ ਕੁਝ ਟਾਈਮ ਗੇਨ ਕਰ ਲਵਾਂਗੇ, ਉਹਦੇ ਨਾਲ ਉਹ ਫਿਰ ਵਿਫਲ ਹੋਣਗੇ, ਫੇਲ ਹੋਣਗੇ, ਫਰਸਟ੍ਰੇਟ ਹੋਣਗੇ, ਹੋਰ ਹਤਾਸ਼ ਹੋਣਗੇ।
मतलब you feel BJP is scared that they are applying these
Obviously they are not, they are scared like anything. And they are not just wanting to hold the election. That is their simple purpose now at this juncture.
We have a former member parliament from Chandigarh, Pawan Bansal. So, sir, what is
आज ये जो इलेक्शंस होने जा रहा है, आज जो इलेक्शंस होने जा रहा है,
यार, सिंगल माइक कर रहे हैं।
अभी मैं गेट से अभी 10 गेट से 10 स्टेप्स पीछे हूँ, अभी तो वहाँ पहुँचना है, लेकिन मुझे पता लगा कि अब अंदर भी नहीं हम लोगों को जाने दे रहे हैं, जबकि हमारे पासेज इश्यू हुए हुए हैं, काउंसलर्स को नहीं जाने दिया, क्योंकि उन्होंने आज जो प्रिजाइडिंग ऑफिसर थे उसको बीमार कर दिया।
क्या रिएक्शन है? बीजेपी
वो आज अस्पताल हो में चले गए, एकदम सडनली अस्पताल में चले गए बीमार होके। पता लगेगा कहाँ क्या हुआ है। उनका सिर्फ मंतव्य एक है, लक्ष्य एक है कि आज चुनाव नहीं हो, क्योंकि जो उन्होंने प्रयास किए इतने दिनों में, उसमें बिल्कुल मुकम्मल तौर पर फेल हो गए।